ਬਾਬਾ ਸਿਵਿਆਂ ਦੇ ਵਲ ਚੱਲੇ ਕਿਤੇ ਜੋਰ ਮੁਕਾਣਾ ਦਾ ਕਿਦਾਰੇ ਹੜਵਿਆ ਤੇ ਮੁਕਲਾਵੇ ਜਗ ਜਾਖਣ ਰੇ ਲਾਂਦਾ ਗੱਡੀ ਕਿ ਆਵੇ ਇਕ ਜਾਵੇ ਜਗ ਜਾਖਣ ਰੇ ਲਾਂਦਾ ਗੱਡੀ ਕਿ ਆਵੇ ਇਕ ਜਾਵੇ ਰਫਤਾਰ ਜਮਾਨ ਦੀ ਕਿਰਿਆ ਤੇਜ ਨਾ ਹੋਵੇ ਟਿੱਲੀ ਲਖਰਾਜ ਵੈ ਤੁਰਗੇ ਓਥੇ ਦੀ ਓਥ ਜਗ ਜਗ ਅਖਣ ਰੇ ਲਾਂਦਾ ਗੱਡੀ ਕਿ ਆਵੇ ਇੱਕ ਜਾਵੇ ਜਗ ਜਗ ਅਖਣ ਰੇ ਲਾਂਦਾ ਗੱਡੀ ਕਿ ਆਵੇ ਇੱਕ ਜਾਵੇ ਲੱਖ ਪਾਂਛੀ ਬਾਉ ਡਗੇ ਲੱਖ ਪਾਂਛੀ ਬਾਉ ਡਗੇ ਬੁੱਢੇ ਬੋੜ ਭਰਚਦੇ ਉੱਤੇ ਹਨੇਜ ਤੂੰ ਦੁਨੀਆ ਦੇ ਲੱਖ ਸਿਕੰਦਰੇ ਕਬਰੀ ਸੁੱਤੇ ਬਾਸੇ ਇਸਗਾ ਚੈਰੀ ਜੋ ਤੁਰਗੀ ਕੁੱਲ ਹੈ ਜਗ ਜਗਸ਼ਨ ਰੇ ਲਾਂਦਾ ਗੱਡੀ ਕਿ ਆਵੇ ਇਕ ਜਾਵੇ ਜਗ ਜਗਸ਼ਨ ਰੇ ਲਾਂਦਾ ਗੱਡੀ ਕਿ ਆਵੇ ਇਕ ਜਾਵੇ ਰੇਲਾ ਮਾਨ ਪਰ ਆਵਾਨੇ ਨਿੱਤ ਨੇ ਗਾਣੇ ਗੀਤ ਇਕੱਠਿਆਂ ਕਰਨੈਲ ਕਵਿਸ਼ਰਨੇ ਕਿਧਰੇ ਲੁਕਣੀ ਜਾਣਾਂ ਠਿਆ गड्डी जग जन खालसा श्री वाहेगुरु जी का श्री वाहे गुरु जी का खालसा ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਜੇ ਬਾਬਲ ਤੇਰੇ ਨੇ ਇਕ ਗੱਲ ਸਮਝਾਣੀ ਐ ਇਸ ਕਰੇ ਵਿੱਚ ਪਾਵੇ ਤੂੰ ਦਿਨ ਚਾਰ ਪਰਾਣੀ ਐ ਸਾਡੇ ਕੋਲ ਅਮਾਨਤ ਤੂੰ ਤੇਰੇ ਹੌਣ ਵਲੇ ਵਰਦੀ ਸੁਣਤੀ ਐ ਲਾੜਲੀਏ ਤੂੰ ਇੱਜ਼ਤ ਹੈ ਕਰਦੀ ਸੁਣਤੀ ਐ ਲਾੜਲੀ ਕਰਦੀ ਇੱਜ਼ਤ ਹੈ ਕਰਦੀ ਤੈਨੂੰ ਪਾਈਆਂ ਚਾਂਜਰਾ ਨਹੀਂ ਕੇਵਲ ਛਣਕ ਆਣ ਲਈ ਕਿਤੇ ਪਟਕੇ ਨਾ ਜਾਵੇ ਤੂੰ ਤੈਨੂੰ ਯਾਦ ਦਿਵਾਣ ਲਈ ਤੇਰੀ ਮਾਦੇ ਬੋਲ ਕਹੇ ਜਦ ਇਹ ਛਣ ਛਣ ਕਰਦੀ ਸੁਣਤੀ ਇਹ ਲਾੜਲੀ ਐ ਤੂੰ ਇੱਜ਼ਤ ਹੈ ਕਰਦੀ ਸੁਣਤੀ ਇਹ ਲਾੜ ਸਤੈ ਹੈ ਕਰਦੀ ਦੁਨੀਆ ਦੇ ਸੰਗ ਚਲ ਤੂੰ ਕਦਮਾਂ ਨਾਲ ਕਦਮ ਮਿਲਾ ਪਰੇ ਘਣਾ ਸ਼ਰਮਾਂ ਦਾ ਦੇਵੀ ਨਾ ਕਿਤੇ ਗਵਾ ਇਹ ਮੁੜ ਕੇ ਨਹੀਂ ਲੱਭਤਾ ਇਸ ਗੱਲ ਤੋਂ ਜਿੱਤ ਕਰਦੀ ਸੁਣਤੀ ਹੈ ਲਾਡਲੀਏ ਤੂੰ ਇੱਜ਼ਤ ਹੈ ਕਰਦੀ ਸੁਣਤੀ ਹੈ ਲਾਡਲੀਏ ਤੂੰ ਇੱਜ਼ਤ ਹੈ ਕਰਦੀ ਇਹ ਬੱਲਵੀ ਅਰਜ ਕਰੇ ਐਸਾ ਦਿਨ ਆਵੇ ਨਾ ਤੇਰਾ ਬਾਬਲ ਜਿਉਂਦੇ ਜੀ ਧੀਏ ਮਰ ਜਾਵੇ ਨਾ ਬਾਬਲ ਤਾਂ ਵਿਦਿਆਲੇ ਤਹਿਲੀ ਇੱਜ਼ਤ ਵੀ ਤਾਰੇ ਦੀ ਸੁਣਤੀਏ ਲਾੜਲੀਏ ਤੂੰ ਇੱਜ਼ਤ ਹੈ ਕਰਦੀ ਸੁਣਤੀਏ ਲਾੜਲੀਏ ਤੂੰ ਇੱਜ਼ਤ ਹੈ ਕਰਦੀ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ बोर्ड ले मना दे तो अली बरा काम वाला भी 100 हजार तक मैं कि है, है। ना अली पर हां जी हां राव जी तो मतलब अच्छा पर ठीक है कोई काम नहीं और हम ले चल चल भाई मां भैया बोल मां दे के मां दे ले